ਸਾਧ ਜਨ ਸੋ ਥਾਨ ਸੁਹੰਦਾ। ਹੋਏ ਸੇਵਨ ਸਮਰੱਥ ਆਪਣਾ, ਬਿਨਸੈ ਸਭ ਮੰਦਾ। ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਜਿਨ੍ਹਾਂ ਦੇ ਬੱਚੇ ਜੀ ਨਾਮ ਜਪਦੇ, ਜਿਨ੍ਹਾਂ ਦੇ ਬੱਚੇ ਜੀ ਨਾਮ ਜਪਦੇ। ਧੰਨ ਧੰਨ ਨੇ ਜਣੇਂਦੀਆਂ, ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਜਿਨ੍ਹਾਂ ਦੇ ਬੱਚੇ ਨਾਮ ਜਣੇ ਦੀਆਂ। ਤਿਨ ਧੰਨ ਜਣੇ ਦੀ ਮਾਉ ਆਏ ਸਭ ਸੇ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰੂ ਜੀ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ। ਸੋ ਆਓ, ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ, ਆਪਾਂ ਸਾਰੇ ਰਲ ਮਿਲ ਕਰਕੇ ਸੰਗਤੀ ਰੂਪ ਦੇ ਵਿੱਚ ਸਾਹਿਬਾਂ ਦੀ ਪਾਵਨ ਬਾਣੀ ਦੇ ਜਾਪ ਕੀਤੇ ਹੈ ਔਰ ਉਸ ਮਾਲਕ ਦੇ ਦਰ ਘਰ ਦੀ ਸਿਫਤ ਸਲਾਹ ਦੇ ਨਾਲ ਜੁੜੇ ਹੈ। ਜਿਨ੍ਹਾਂ ਨੂੰ ਪਾਤਸ਼ਾਹ ਆਪਣੇ ਦਰ ਘਰ ਦੀ ਸਿਫਤ ਸਲਾਹ ਨਾਲ ਜੋੜਦੇ ਨੇ, ਉਹਨਾਂ ਨੂੰ ਮਾਣ ਕੀ ਦਿੱਤਾ ਹੈ ਮਹਾਰਾਜ ਨੇ ਬਾਣੀ ਵਿੱਚ। ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਨ੍ਹਾਂ ਨੂੰ ਮਾਲਕ ਆਪਣੇ ਘਰ ਦੀ ਕਥਾ ਔਰ ਕੀਰਤਨ ਨਾਲ, ਸਿਫਤ ਸਲਾਹ ਨਾਲ ਜੋੜ ਦਿੰਦੇ ਨੇ, ਮਹਾਰਾਜ ਕਹਿੰਦੇ ਉਹ ਤਾਂ ਪਾਤਸ਼ਾਹਾਂ ਦੇ ਵੀ ਪਾਤਸ਼ਾਹ ਹੁੰਦੇ ਨੇ। ਇਹ ਮਾਣ ਸਾਨੂੰ ਹਾਸਲ ਹੋਇਆ, ਮਹਾਰਾਜ ਨੇ ਕਿਰਪਾ ਕੀਤੀ ਹੈ। ਸਾਡੇ ਅਤਿ ਸਤਿਕਾਰਯੋਗ ਵੀਰ ਜਥੇਦਾਰ ਸੁਖਪਾਲ ਸਿੰਘ ਜੀ, ਜਿਨ੍ਹਾਂ ਦੇ ਮਨ ਵਿੱਚ ਇਸ ਗੱਲ ਦਾ ਚਾਅ ਰਹਿੰਦਾ ਹੈ, ਕਮਾਅ ਰਹਿੰਦਾ ਹੈ, ਜਿਨ੍ਹਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਮਿਲਦੀ ਹੈ, ਜਿੱਥੇ ਉਹ ਆਪ ਆਪਣੇ ਵਡੇਰਿਆਂ ਦੇ ਬਖਸ਼ੇ ਸੋਹਣੇ ਸੰਸਕਾਰਾਂ ਦਾ ਸਦਕਾ, ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਸੇਵਾ ਸਿਮਰਨ ਨਾਲ ਜੁੜਦੇ ਨੇ ਤੇ ਉਹਨਾਂ ਨੇ ਹੋਰਨਾਂ ਨੂੰ ਵੀ ਪ੍ਰੇਰ ਕੇ, ਬੱਚਿਆਂ ਨੂੰ ਵੀ ਪ੍ਰੇਰ ਕੇ ਜੋੜਨ ਦਾ ਯਤਨ ਕੀਤਾ ਹੈ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੇਨੇ, ਤੈਸਾ ਪੁੰਨ ਇਕ ਸਿੱਖ ਕੋ ਗੁਰ ਸ਼ਬਦ ਸਿਖਾਏ ਕਾ। ਭਾਈ ਗੁਰਦਾਸ ਜੀ ਕਹਿੰਦੇ, ਜਿਹੋ ਜਿਹੇ 100 ਮੰਦਰ ਸੋਨੇ ਦੇ ਬਣਾ ਕੇ ਦਾਨ ਕਰ ਦਈਏ, ਜਿਹੋ ਜਿਹਾ ਕਿਸੇ ਨੂੰ ਸ਼ਬਦ ਨਾਲ ਜੋੜ ਦਿੱਤਾ, ਇੱਕੋ ਹੀ ਬਰਾਬਰ ਹੈ। ਆਖੋ ਸਤਿਨਾਮ। ਇਹ ਪੁੰਨ ਭਾਈ ਸੁਖਪਾਲ ਸਿੰਘ ਜੀ ਦੇ ਹਿੱਸੇ ਆਇਆ ਹੈ। ਤੇ ਨਾਲ ਉਹਨਾਂ ਦੇ ਜਿਹੜੇ ਸਹਿਯੋਗ ਕਰਦੇ ਆ ਭਾਵਨਾ ਬਣਾ ਕੇ, ਭਾਈ ਸਤਵੰਤ ਸਿੰਘ, ਭਾਈ ਗੁਰਪ੍ਰੀਤ ਸਿੰਘ, ਹੋਰ ਕਿੰਨੇ ਹੀ, ਮਾਲਕ ਉਹਨਾਂ ਸਾਰਿਆਂ ਤੇ ਆਪਣੀ ਮਿਹਰ ਦੀ ਨਜ਼ਰ ਰੱਖਣ।
ਸੋ ਆਓ, ਦੱਸਿਆ ਹੀ ਹੈ ਭਾਈ ਸਾਹਿਬ ਨੇ ਕਿ 1 ਤਰੀਕ ਤੋਂ ਲੈ ਕੇ, 1 ਜੂਨ ਤੋਂ ਲੈ ਕੇ ਅੱਜ ਤੱਕ ਤਕਰੀਬਨ 1 ਮਹੀਨਾ ਹੋ ਗਿਆ, ਗੁਰਮਤਿ ਦੇ ਕੈਂਪ ਲਗਾਏ ਗਏ, ਜਿਹਦੇ ਵਿੱਚ ਬੱਚਿਆਂ ਨੇ ਨਾਮ ਬਾਣੀ ਦਾ ਅਭਿਆਸ ਕੀਤਾ, ਸ਼ਸਤਰ ਵਿੱਦਿਆ ਦਾ ਅਭਿਆਸ ਕੀਤਾ ਹੈ ਔਰ ਸੇਵਾਦਾਰਾਂ ਨੇ ਲੰਗਰਾਂ ਦੀਆਂ ਸੇਵਾਵਾਂ ਨਿਭਾ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕੀਤਾ। ਮਹਾਰਾਜ ਸਾਹਿਬ ਕਿਰਪਾ ਕਰਨ, ਇਹ ਸਾਰੀਆਂ ਸੇਵਾਵਾਂ, ਇਹ ਸਾਰੇ ਜੋ ਜਪ ਤਪ ਦੇ ਸਮਾਗਮ ਨੇ, ਮਹਾਰਾਜ ਜੀ ਆਪਣੇ ਦਰ ਘਰ ਥਾਈਂ ਪਾ ਲੈਣ। ਮਾਤਾਵਾਂ ਭੈਣਾਂ ਨੇ ਰਲ ਮਿਲ ਕਰਕੇ ਸੇਵਾਵਾਂ ਨਿਭਾਈਆਂ ਨੇ। ਮਹਾਰਾਜ ਸਾਹਿਬ ਸਾਰਿਆਂ ਤੇ ਕਿਰਪਾ ਰੱਖਣ, ਇਸੇ ਤਰ੍ਹਾਂ ਜੋੜ ਕੇ ਰੱਖਣ। ਔਰ ਇਸ ਮਹੀਨੇ ਦੇ ਵਿੱਚ ਵਿੱਚ ਜਿਹੜੇ ਵੀ ਇਤਿਹਾਸ ਪੁਰਬ ਆਏ ਨੇ, ਜਿਵੇਂ ਦੱਸਿਆ ਹੀ ਹੈ 1984 ਦਾ ਘੱਲੂਘਾਰਾ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਵੀ ਆਇਆ ਇਸ ਮਹੀਨੇ ਦੇ ਵਿੱਚ। ਔਰ ਬਾਬਾ ਬੰਦਾ ਸਿੰਘ ਮਹਾਰਾਜ ਦੀ, ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਨੂੰ ਵੀ ਸਮਰਪਿਤ ਕੀਤੇ ਗਏ ਨੇ ਸਮਾਗਮ। ਤੇ ਨਾਲ ਹੀ ਭਗਤ ਕਬੀਰ ਸਾਹਿਬ ਦੇ ਜਨਮ ਦਿਨ ਨੂੰ ਵੀ ਮਨਾਇਆ ਗਿਆ। ਗੁਰਮਤਿ ਅਨੁਸਾਰ ਇਹ ਦਿਹਾੜੇ ਮਨਾਏ। ਮਹਾਰਾਜ ਸਾਹਿਬ ਕਿਰਪਾ ਕਰਨ। ਦੇਖੋ, ਭਗਤ ਕਬੀਰ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਸੀ ਰਲ ਮਿਲ ਕੇ। ਫਿਰ जिनके दिन मनाते हो, उनकी बात भी माना करो। ਜਿਨ੍ਹਾਂ ਦੇ ਦਿਨ ਮਨਾਈਦੇ ਨੇ, ਉਹਨਾਂ ਦੀ ਗੱਲ ਵੀ ਮੰਨੀਏ। ਉਹਨਾਂ ਦੇ ਦਿਨ ਕਿਉਂ ਮਨਾਏ ਜਾਂਦੇ ਨੇ? ਆਹ ਜਿਵੇਂ ਛੋਟੇ ਛੋਟੇ ਬੱਚੇ ਜੁੜੇ ਆ ਨਾ, ਭਗਤ ਕਬੀਰ ਸਾਹਿਬ ਜਦੋਂ ਛੋਟੇ ਜਿਹੇ ਸੀ ਉਮਰ ਕਰਕੇ, ਉਹ ਵੀ ਇਹਨਾਂ ਵਾਂਗ ਸਤ ਸੰਗਤ ਵਿੱਚ ਜਾ ਕੇ ਬਹਿ ਜਿਆ ਕਰਨ। ਇਲਾਕੇ ਵਿੱਚ ਸਾਧੂ ਮੰਡਲੀਆਂ ਆਉਂਦੀਆਂ, ਉਹਨਾਂ ਦੇ ਮਨ ਵਿੱਚ ਚਾਅ ਹੋਇਆ, ਛੋਟੀ ਜਿਹੀ ਉਮਰ ਹੈ, ਸਾਧੂਆਂ ਦੀ ਸੰਗਤ ਵਿੱਚ ਜਾ ਕੇ ਬਹਿ ਜਿਆ ਕਰਨ। ਜਦੋਂ ਰੋਜ਼ ਹੀ ਉਹਨਾਂ ਨੇ ਆਪਣਾ ਨੇਮ ਬਣਾ ਲਿਆ ਸੰਗਤ ਕਰਨ ਦਾ, ਤੇ ਭਗਤ ਕਬੀਰ ਸਾਹਿਬ ਦੀ ਮਾਤਾ ਜੀ ਨੂੰ ਫਿਕਰ ਪੈ ਗਿਆ। ਦੇਖੋ, ਕਈ ਵਾਰ ਮਾਪਿਆਂ ਨੂੰ ਇਸ ਗੱਲ ਦਾ ਫਿਕਰ ਹੋ ਜਾਂਦਾ ਹੈ ਵੀ ਬੱਚਾ ਸਾਡਾ ਘਰ ਦੇ ਕੰਮਾਂ ਵੱਲ ਘੱਟ ਧਿਆਨ ਦਿੰਦਾ ਤੇ ਬਾਬਿਆਂ ਕੋਲ ਜ਼ਿਆਦਾ ਜਾ ਕੇ ਬੈਠਾ। ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਗਿਆ, ਉਹਦਾ ਜੀਵਨ ਸ਼ਾਇਦ ਨਿਮਾਣ ਵੱਲ ਚਲਿਆ ਗਿਆ। ਪਰ ਐਸੀ ਗੱਲ ਨਹੀਂ। ਭਗਤ ਕਬੀਰ ਸਾਹਿਬ ਨੇ ਐਵੇਂ ਨਹੀਂ ਬਾਣੀ 'ਚ ਲਿਖਿਆ ਵੀ ਸੰਗਤ ਕਰੀਐ ਸਾਧ ਕੀ, ਅੰਤ ਕਰੇ ਨਿਰਬਾਹੋ। ਆਪਣੇ ਜੀਵਨ ਦਾ ਤਜਰਬਾ ਸਾਂਝਾ ਕੀਤਾ ਵੀ ਸਾਧੂ ਦੀ ਸੰਗਤ ਅੰਤਲੇ ਸਮੇਂ ਤੱਕ ਨਿਭਦੀ ਹੈ, ਕਿਉਂਕਿ ਉਹਨਾਂ ਨੇ ਬਚਪਨ ਦੇ ਵਿੱਚ ਸਾਧੂ ਦੀ ਸੰਗਤ ਕਰਨੀ ਸ਼ੁਰੂ ਕੀਤੀ। ਮਾਂ ਫਿਕਰਮੰਦ ਹੋ ਗਈ, ਆਪਣੀ ਆਂਢਣਾਂ ਗੁਆਂਢਣੀਆਂ, ਦਰਾਣੀਆਂ ਜਠਾਣੀਆਂ ਨੂੰ ਬੁਲਾਇਆ, ਕਹਿੰਦੇ, ਸੁਣੋ ਦਰਾਣੀ, ਸੁਣੋ ਜਠਾਣੀ, ਅਚਰਜ ਇੱਕ ਭਇਓ। ਇਹ ਗੁਰਬਾਣੀ 'ਚ ਲਿਖਿਆ। ਅੱਜ ਤੇ ਕਹਿੰਦੇ ਅਚਰਜ ਗੱਲ ਹੋ ਗਈ, ਰੋਜ਼ ਸਾਧੂਆਂ ਦੇ ਕੋਲ ਤਾਂ ਜਾ ਕੇ ਬਹਿੰਦੇ ਹੀ ਹੈ, ਸਾਤ ਸੋ ਦਿਨ ਮੁੰਡੀਏ ਖੋਏ, ਇਹ ਮੁੰਡੀਆ ਕਿਉਂ ਨਾ ਮੋਇਓ?
ਭਗਤ ਕਬੀਰ ਸਾਹਿਬ ਦੀ ਮਾਤਾ ਕਹਿੰਦੀ, ਮੈਂ ਸੱਤ ਰੰਗਾ ਸੂਤ ਤਿਆਰ ਕੀਤਾ ਸੀ ਵੀ ਸ਼ਿਵਰਾਤਰੀ ਤੇ ਵੇਚਾਂਗੇ, ਗੁਜ਼ਾਰਾ ਕਰਾਂਗੇ, ਆਪਣੀਆਂ ਰਸਦਾਂ ਲਿਆਵਾਂਗੇ, ਖਾਣ ਪੀਣ ਦਾ ਸਮਾਨ ਲਿਆਵਾਂਗੇ। ਇਹਨੇ ਤਾਂ ਮੇਰਾ ਸੱਤ ਰੰਗ ਦਾ ਸੂਤ ਵੀ ਵੇਚਤਾ ਤੇ ਵੱਟ ਕੇ ਆ ਸਾਧੂਆਂ ਨੂੰ ਭੋਜਨ ਪ੍ਰਸ਼ਾਦਾ ਛਕਾਤਾ। ਇਦਾਂ ਤੇ ਸਾਡਾ ਘਰ ਪੱਟਿਆ ਜਾਏਗਾ, ਇਹ ਬੱਚਾ ਤੇ ਵਿਗੜ ਗਿਆ। ਮਾਂ ਫਿਕਰ ਕਰਦੀ ਹੈ, ਆਂਢ ਗੁਆਂਢ ਨੂੰ ਕਹਿੰਦੀ ਹੈ, ਇਹਨੂੰ ਸਮਝਾਓ ਕਿ ਇਦਾਂ ਇਹਦਾ ਨਿਰਵਾਹ ਨਹੀਂ ਹੋਣਾ, ਇਹ ਤਾਂ ਸਾਧਾਂ ਦੀ ਸੰਗਤ ਵਿੱਚ ਜਾ ਕੇ ਬਹਿ ਜਾਂਦਾ ਹੈ ਰੋਜ਼ ਹੀ। ਜਦੋਂ ਭਗਤ ਕਬੀਰ ਸਾਹਿਬ ਨੂੰ ਪਤਾ ਲੱਗਿਆ ਵੀ ਮਾਂ ਇਦਾਂ ਫਿਕਰ ਕਰਦੀ ਹੈ, ਆਂਢ ਗੁਆਂਢ ਕੋਲ ਇਦਾਂ ਦੀਆਂ ਗੱਲਾਂ ਕਰਦੀ ਹੈ ਵੀ ਤੇਰਾ ਬੱਚਾ ਵਿਗੜ ਗਿਆ, ਫਿਰ ਭਗਤ ਕਬੀਰ ਸਾਹਿਬ ਨੇ ਸਾਹਿਬਾਂ ਦੀ ਪਾਵਨ ਬਾਣੀ ਵਿੱਚ ਹੀ ਬਚਨ ਆਉਂਦੇ ਨੇ, ਕਹਿੰਦੇ ਜਿਹੜੇ ਲੋਕ ਇਸ ਗੱਲ ਦੀ ਫਿਕਰ ਕਰਦੇ ਨੇ ਵੀ ਭਗਤ ਕਬੀਰ ਹੈ ਜਿਹੜਾ ਇਹ ਵਿਗੜ ਗਿਆ ਸਾਧੂ ਦੀ ਸੰਗਤ ਵਿੱਚ ਜਾ ਕੇ, ਕਹਿੰਦੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਵੀ ਗੰਗਾ ਕੇ ਸੰਗ ਸਲਤਾ ਵਿਗੜੀ, ਵੀ ਆਮ ਨਦੀ ਜਿਹੜੀ ਹੁੰਦੀ ਹੈ ਉਹ ਗੰਗਾ ਦੇ ਪਾਣੀ ਵਿੱਚ ਰਲ ਕੇ ਕੀ ਉਹ ਵਿਗੜ ਜਾਂਦੀ ਹੈ? ਉਹਦੀ ਵੈਲਿਊ, ਕੀਮਤ ਘਟ ਜਾਂਦੀ ਹੈ? ਨਹੀਂ। ਸੋ ਸਲਤਾ ਗੰਗਾ ਹੋਏ ਨਿਵਰੀ, ਸਗੋਂ ਉਹ ਆਮ ਨਦੀ ਵੀ ਗੰਗਾ 'ਚ ਮਿਲ ਕੇ ਗੰਗਾ ਵਰਗੀ ਬਣ ਜਾਂਦੀ ਹੈ, ਗੰਗਾ ਦਾ ਰੂਪ ਹੀ ਹੋ ਜਾਂਦੀ ਹੈ। ਅੱਗੇ ਭਗਤ ਕਬੀਰ ਸਾਹਿਬ ਲਿਖਦੇ ਐ, ਕਹਿੰਦੇ ਚੰਦਨ ਕੈ ਸੰਗ ਤਰਵਰ ਵਿਗੜਿਓ। ਇੱਕ ਚੰਦਨ ਦਾ ਬੂਟਾ ਹੈ, ਕਹਿੰਦੇ 52 ਉਂਗਲਾਂ ਦਾ, ਜੇ ਉਹਦੇ ਕੋਲ ਕੋਈ ਆਮ ਘਾਹ ਦਰਖਤ ਹੋ ਜੇ, ਕੀ ਉਹਦੀ ਕੀਮਤ ਘਟ ਜਾਂਦੀ ਹੈ? ਨਹੀਂ। ਹੁਣ ਚੰਦਨ ਦੀ ਬਾਬਤ ਬਾਣੀ 'ਚ ਵੀ ਲਿਖਿਆ ਹੈ, ਸਭ ਨੂੰ ਪਤਾ ਹੈ, ਅਸੀਂ ਪੜ੍ਹਿਆ ਸੁਣਿਆ ਹੈ ਵੀ ਚੰਦਨ ਦਾ ਬੂਟੇ 'ਚ ਇੰਨੀ ਮਹਿਕ ਹੁੰਦੀ ਹੈ, ਉਹਦੇ ਕੋਲ ਭਾਵੇਂ ਘਾਹ ਫੂਸ ਹੋਵੇ, ਉਹਦੇ ਵਿੱਚੋਂ ਵੀ ਚੰਦਨ ਵਰਗੀ ਮਹਿਕ ਆਉਣ ਲੱਗ ਜਾਂਦੀ ਹੈ। ਕਹਿੰਦੇ ਚੰਦਨ ਕੈ ਸੰਗ ਤਰਵਰ ਵਿਗੜਿਓ, ਉਹ ਆਮ ਦਰਖਤ ਵਿਗੜਦਾ ਜ਼ਰੂਰ ਹੈ, ਪਰ ਬਣਦਾ ਕੀ ਹੈ? ਸੋ ਤਰਵਰ ਚੰਦਨ ਹੋਏ ਨਿਵਰਿਓ, ਸਗੋਂ ਉਹ ਆਮ ਦਰਖਤ ਵੀ ਚੰਦਨ ਵਰਗੀ ਮਹਿਕ ਛੱਡਣ ਲੱਗ ਜਾਂਦਾ ਹੈ। ਆਖੋ ਸਤਨਾਮ। ਮਹਾਂਪੁਰਖ ਪੜ੍ਹਦੇ ਹੁੰਦੇ ਆ ਨਾ, ਚੰਦਨ ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ। ਚੰਦਨ ਕੋਲ ਵਸਦੇ।
ਸਗੋਂ ਚੰਦਨ ਦੇ ਕੋਲ ਤਾਂ ਭਾਵੇਂ ਘਾਹ ਫੂਸ ਹੀ ਹੋਵੇ, ਉਹ ਵੀ ਚੰਦਨ ਵਰਗੀ ਮਹਿਕ ਛੱਡਣ ਲੱਗ ਜਾਂਦਾ। ਅੱਗੇ ਭਗਤ ਕਬੀਰ ਸਾਹਿਬ ਗੁਰਬਾਣੀ ਦੇ ਬਚਨ ਨੇ, ਬਾਣੀ 'ਚ ਲਿਖੇ ਨੇ, ਕਹਿੰਦੇ ਪਾਰਸ ਕੈ ਸੰਗ ਤਾਂਬਾ ਬਿਗਰਿਓ। ਕਿ ਪਾਰਸ ਦੀ ਸ਼ੋਹ ਪਾ ਕੇ ਤਾਂਬੇ ਦੀ ਕੀਮਤ ਘਟ ਜਾਂਦੀ ਹੈ? ਨਹੀਂ। ਸੋ ਤਾਂਬਾ ਕੰਚਨ ਹੋਏ ਨਿਬਰਿਓ। ਸਗੋਂ ਜਿਹੜਾ ਉਹ ਤਾਂਬਾ ਹੈ ਉਹ ਸੋਨਾ ਬਣ ਜਾਂਦਾ ਹੈ ਪਾਰਸ ਨਾਲ ਲੱਗ ਕੇ। ਤੁਸੀਂ ਫਿਕਰ ਕਰਦੇ ਹੋ ਵੀ ਸਾਧੂ ਦੀ ਸੰਗਤ ਕਰਕੇ ਕਬੀਰ ਦਾ ਜੀਵਨ ਵਿਗੜ ਗਿਆ, ਗਰਕ ਗਿਆ, ਸ਼ਾਇਦ ਕਿਸੇ ਕੰਮ ਦਾ ਨਹੀਂ ਰਿਹਾ, ਇਹ ਜੀਵਨ ਵਿਅਰਥ ਹੈ। ਕਹਿੰਦੇ ਨਹੀਂ, ਸਾਧੂ ਦੀ ਸੰਗਤ ਦਾ ਤੇ ਐਡਾ ਵੱਡਾ ਫਲ ਹੈ। ਪਾਰਸ ਦੀ ਸ਼ੋਹ ਪਾ ਕੇ ਤਾਂਬਾ ਤਾਂ ਸੋਨਾ ਹੀ ਬਣਦਾ ਹੈ। ਪਾਰਸ ਮੈਂ ਔਰ ਸੰਤਨ ਮੈਂ ਬੜੋ ਅੰਤਰ ਜਾਨ। ਕਹਿੰਦੇ ਸਾਧੂ ਵਿੱਚ ਤੇ ਪਾਰਸ ਵਿੱਚ ਬੜਾ ਫਰਕ ਹੈ। ਉਹ ਲੋਹਿਓ ਕੰਚਨ ਕਰੈ, ਸਾਧੂ ਕਰ ਲੈ ਆਪ ਸਮਾਨ। ਪਾਰਸ ਤਾਂ ਤਾਂਬੇ ਨੂੰ ਸੋਨਾ ਹੀ ਬਣਾਉਂਦਾ ਹੈ, ਲੋਹੇ ਨੂੰ ਸੋਨਾ ਹੀ ਬਣਾਉਂਦਾ ਹੈ, ਪਰ ਸਾਧੂ ਆਪਦੇ ਵਰਗਾ ਬਣਾ ਲੈਂਦੇ ਆ। ਇੱਥੇ ਬਸ ਨਹੀਂ, ਜਦੋਂ ਸਾਧੂ ਦੀ ਸੰਗਤ ਮਿਲਦੀ ਹੈ, ਭਗਤ ਕਬੀਰ ਸਾਹਿਬ ਕਹਿੰਦੇ ਆਮ ਨਦੀ ਗੰਗਾ ਵਿੱਚ ਮਿਲ ਕੇ ਗੰਗਾ ਦਾ ਰੂਪ ਹੋ ਗਈ। ਆਮ ਦਰਖਤ ਚੰਦਨ ਦੀ ਸੰਗਤ ਕਰਕੇ ਚੰਦਨ ਵਰਗੀ ਮਹਿਕ ਛੱਡਣ ਲੱਗ ਗਿਆ। ਤਾਂਬਾ ਕਹਿੰਦੇ ਪਾਰਸ ਦੀ ਸ਼ੋਹ ਪਾ ਕੇ ਸੋਨਾ ਬਣ ਗਿਆ। ਤੇ ਕਬੀਰ ਸਾਧੂਆਂ ਦੀ ਸੰਗਤ ਕਰਦਾ ਹੈ। ਸੰਤਨ ਸੰਗ ਕਬੀਰਾ ਵਿਗੜਿਓ। ਕਹਿੰਦੇ ਸਾਧੂ ਦੀ ਸੰਗਤ ਕਰਕੇ ਕਬੀਰ ਵਿਗੜਿਆ ਤੇ ਕੀ ਬਣਿਆ? ਸੋ ਕਬੀਰ ਰਾਮੈ ਹੋਏ ਨਿਬਰਿਓ। ਕਹਿੰਦੇ ਉਹ ਕਬੀਰ ਰੱਬ ਬਣ ਗਿਆ। ਸਾਧੂ ਦੀ ਸੰਗਤ ਦਾ ਫਲ ਹੈ। ਸਾਧੂ ਦੀ ਸੰਗਤ ਕਰਕੇ ਭਗਤ ਕਬੀਰ ਸਾਹਿਬ ਰੱਬ ਰੂਪ ਹੋ ਨਿਬੜੇ। ਅੱਜ ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੈ। ਅੱਜ ਉਹਨਾਂ ਨੂੰ ਵੀ ਨਮਸਕਾਰਾਂ ਹੁੰਦੀਆਂ ਨੇ। ਇਹ ਸਾਧੂ ਦੀ ਸੰਗਤ ਦਾ ਫਲ ਹੈ। ਸਾਰੀ ਦੁਨੀਆ ਨਮਸਕਾਰਾਂ ਕਰਦੀ ਹੈ। ਅੱਜ ਉਹਨਾਂ ਦੇ ਦਿਨ ਦਿਹਾੜੇ, ਪ੍ਰਕਾਸ਼ ਦਿਹਾੜੇ ਮਨਾ ਰਹੇ ਹੈ। ਇਹ ਸਾਧੂ ਦੀ ਸੰਗਤ ਕਰਕੇ। ਜੀਵਨ ਵਿੱਚ ਸਾਧੂ ਦੀ ਸੰਗਤ ਅਤਿ ਜ਼ਰੂਰੀ ਹੈ। ਇਸੇ ਕਰਕੇ ਕਿਹਾ ਵੀ ਧੰਨ ਧੰਨ ਨੇ ਜਣੇਂਦੀਆਂ ਮਾਵਾਂ, ਜਿਨ੍ਹਾਂ ਦੇ ਬੱਚੇ ਨਾਮ ਜਪਦੇ। ਆ ਜਿਨ੍ਹਾਂ ਮਾਵਾਂ ਦੇ ਬੱਚੇ ਆ ਸੰਗਤ ਵਿੱਚ ਜੁੜੇ ਨੇ, ਉਹਨਾਂ ਮਾਵਾਂ ਨੂੰ ਲੱਖ ਲੱਖ ਵਾਰ ਵਧਾਈ ਹੈ, ਵਧਾਈ ਹੈ। ਇਹ ਘੜੀਆਂ ਲੇਖੇ ਵਿੱਚ ਨੇ। ਦੇਖਦੇ ਹਾਂ ਅੱਜ ਦੇ ਹਾਲਾਤ, ਬੱਚੇ ਪੱਬਾਂ ਕਲੱਬਾਂ ਦੇ ਵਿੱਚ ਕਿਵੇਂ ਸ਼ਰਾਬਾਂ ਕਬਾਬਾਂ ਨਸ਼ੇ ਵਿਸ਼ਿਆਂ ਵਿੱਚ ਪੈ ਕੇ ਜੀਵਨ ਗਵਾ ਰਹੇ ਨੇ। ਤੇ ਇੱਥੇ ਸ਼ਸਤਰ ਵਿਦਿਆ ਨਾਲ ਜੁੜਦੇ ਹੈ, ਸ਼ਾਸਤਰ ਵਿਦਿਆ ਨਾਲ ਜੁੜਦੇ ਹੈ, ਨਾਮ ਬਾਣੀ ਨਾਲ ਜੁੜਦੇ ਹੈ। ਇਹੀ ਸਾਡੇ ਜੀਵਨ ਦਾ ਮਨੋਰਥ ਹੈ। ਮਹਾਰਾਜ ਸਾਹਿਬ ਸਭ ਤੇ ਕਿਰਪਾ ਕਰਨ, ਇਹਨਾਂ ਬੱਚਿਆਂ ਨੂੰ ਏਦਾਂ ਜੋੜ ਕੇ ਰੱਖਣ। ਭਾਈ ਸੁਖਪਾਲ ਸਿੰਘ ਜੀ ਨੂੰ ਦੇਹ ਅਰੋਗਤਾ, ਉਦਮ ਉਪਰਾਲੇ ਮਹਾਰਾਜ ਜੀ ਬਖਸ਼ਦੇ ਰਹਿਣ। ਜਿਹੜੇ ਜਿਹੜੇ ਵੀ ਇਸ ਕਾਰਜ ਵਿੱਚ, ਸੋਹਣੇ ਕਾਰਜ ਵਿੱਚ ਸੇਵਾਵਾਂ ਨਿਭਾਉਂਦੇ ਨੇ, ਮਹਾਰਾਜ ਜੀ ਸਾਰਿਆਂ ਤੇ ਮਿਹਰ ਦੀ ਨਜ਼ਰ ਰੱਖਣ। ਮੇਰੀਆਂ ਮਾਤਾਵਾਂ ਭੈਣਾਂ ਆਪ ਜਪਦੀਆਂ ਨੇ ਤੇ ਬੱਚਿਆਂ ਨੂੰ ਏਦਾਂ ਜਪਾਉਂਦੀਆਂ ਰਹਿਣ।
ਸੋ ਆਓ, ਜਿੱਥੇ ਆ ਤਕਰੀਬਨ ਮਹੀਨੇ ਦਾ ਕੈਂਪ ਲਾ ਕੇ ਸੇਵਾਵਾਂ ਕੀਤੀਆਂ ਨੇ, ਨਾਮ ਬਾਣੀ ਦੇ ਪ੍ਰਵਾਹ ਚੱਲੇ ਨੇ। ਅੱਜ ਸਮਾਪਤੀ ਦੇ ਸਮੇਂ ਮਾਤਾਵਾਂ ਭੈਣਾਂ ਨੇ ਸੁਖਮਨੀ ਸਾਹਿਬ ਦੇ ਜਾਪ ਕੀਤੇ ਨੇ ਤੇ ਨਾਲ ਹੀ ਅੱਜ ਉਹਨਾਂ ਸਭ ਦਾ ਮਾਣ ਸਨਮਾਨ ਹੈ, ਹੌਸਲਾ ਅਫਜ਼ਾਈ ਕੀਤੀ ਜਾਣੀ ਹੈ ਜਿਨ੍ਹਾਂ ਬੱਚਿਆਂ ਨੇ ਗੁਰਮਤਿ ਮੁਕਾਬਲਿਆਂ 'ਚ ਭਾਗ ਲਏ ਨੇ, ਗੁਰਮਤਿ ਦੀ ਸੋਝੀ ਲੈਣ ਵਾਸਤੇ ਕੰਪੀਟੀਸ਼ਨ ਲੜੇ ਨੇ, ਉਹਨਾਂ ਮਾਤਾਵਾਂ ਦਾ ਵੀ ਧੰਨਵਾਦ ਹੈ, ਸਨਮਾਨ। ਆਓ, ਹੋਈਆਂ ਭੁੱਲਾਂ ਦੀ ਖਿਮਾ, ਗੁਰੂ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਜਿੰਨੇ ਤੁਸੀਂ ਜੁੜੇ ਹੋ, ਸਾਰੇ ਇੱਦਾਂ ਜੁੜੇ ਰਹੋ। ਹੋਈਆਂ ਭੁੱਲਾਂ ਦੀ ਖਿਮਾ। ਹੁਣ ਇੱਕ ਧਾਰਨਾ ਪੜ੍ਹਨੀ ਹੈ ਭਗਤ ਕਬੀਰ ਸਾਹਿਬ ਦੇ ਪਿਆਰ ਵਿੱਚ, ਜਿੱਥੇ ਰੋਜ਼ ਹੀ ਕਿਸੇ ਨਾ ਕਿਸੇ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ, ਬੱਚੇ ਦੇ ਹੌਸਲਾ ਅਫਜ਼ਾਈ ਦੇ ਲਈ ਵੀ ਅੱਗੇ ਹੋਰ ਪ੍ਰੇਰਿਤ ਹੋਣ। ਦੇਖੋ, ਛੋਟੇ ਬੱਚੇ ਨੇ, ਬਾਬਾ ਫਰੀਦ ਦੀ ਮਾਂ ਨੇ ਗੁੜ ਦਾ ਲਾਲਚ ਦੇ ਕੇ ਬੰਦਗੀ ਨਾਲ ਜੋੜ ਦਿੱਤਾ, ਭਗਤ ਬਣ ਗਏ ਸੀ। ਭਾਈ ਬਲਵੀਰ ਸਿੰਘ ਗਰੇਵਾਲ, ਉਹਨਾਂ ਵੱਲੋਂ ਗੰਨੇ ਦਾ ਰਸ ਸੰਗਤ ਵਾਸਤੇ ਤੇ ਬੱਚਿਆਂ ਦੇ ਸਤਿਕਾਰ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ ਹੈ। ਮਹਾਰਾਜ ਚੜ੍ਹਦੀ ਕਲਾ ਕਰਨ। ਆਓ ਸਾਰੇ ਪੜ੍ਹਿਓ ਕਿ ਸੰਗਤ ਦੇ ਵਿੱਚ ਭਗਤ ਕਬੀਰ ਸਾਹਿਬ ਨੂੰ ਕੀ ਰੰਗ ਚੜ੍ਹਿਆ। ਫਿਰ ਆਨੰਦ ਸਾਹਿਬ, ਹੋਈਆਂ ਭੁੱਲਾਂ ਦੀ ਖਿਮਾ, ਸਾਰੇ ਕਰਿਓ ਕਿਰਪਾ। ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ। ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ। ਮੇਰੇ ਪਿਆਰੇ, ਸੰਗਤ ਕਰਕੇ ਸਾਧੂਆਂ ਦੀ, ਪਿਆਰੇ ਜੀ, ਸੰਗਤ ਕਰਕੇ ਸਾਧੂਆਂ ਦੀ। ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ। ਰੱਬ ਬਣ ਗਿਆ ਕਬੀਰ ਜੁਲਾਹਾ, ਸੰਗਤ ਕਰਕੇ ਸਾਧੂਆਂ ਦੀ।
ਸੰਤਨ ਸੰਗ ਕਬੀਰਾ ਵਿਗੜਿਓ, ਸੋ ਕਬੀਰ ਰਾਮੈ ਗੁਰ ਨਿਮਰਿਓ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਸੁਣਿਆ, ਸ਼ਬਦ ਗਾਵਣ ਆਈਆਂ। ਕਹਿ ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ, ਅੰਗੀਕਾਰ। ਸਭਨਾ ਗੱਲਾਂ ਸਮਰੱਥ ਸੁਆਮੀ, ਤੂੰ ਕਿਉ ਮਨੁ ਵਿਸਾਰੇ। ਸਾਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਾਲਾਹ ਮੇਰੀ ਨਾਮ ਮਨ ਵਸਾਵੇ। ਕਹਿ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਘਰ ਥਾਨ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਕਹਿ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ ਸਚ। ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਗੁਰ ਕਰਮ ਪਾਇਆ ਤੁਧ ਨਿਤ ਕਉ ਨਾਮ ਹਰਿ ਕੈ ਲਾਗੇ। ਆਨੰਦ ਸੁਣੋ ਵਡ ਭਾਗਿਓ, ਸਤਿਗੁਰ ਪੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਰਤੈ ਧਰਮ ਹਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।